ਹਾਂਜੀ, ਮੈਂ ਨਿਰਮਲ ਕੌਰ ਨਿੰਮੀ।
ਹਾਂਜੀ, ਮੇਰਾ ਨਾਮ RAVNEET KAUR ਹੈ ਜੀ।
ਤੇ ਇਹਨਾਂ ਦਾ ਹੀ ਚੱਲਦਾ ਚੈਨਲ, ਤੇ ਇਹ ਚੈਨਲ ਤੇ ਮਤਲਬ ਕਿ ਆਪਣੇ ਚੈਨਲ ਤੇ ਪਾਉਣਾ ਚਾਹੁੰਦੇ ਨੇ ਹੁਣ ਇਹ ਗੀਤ, ਤੇ ਤੁਸੀਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਤੇ ਇਹਨਾਂ ਦਾ ਨਵਾਂ ਚੈਨਲ ਹੈ।
ਹਾਂਜੀ, ਮੇਰਾ
ਵਧੀਆ ਵਧੀਆ ਤੁਹਾਨੂੰ ਮਤਲਬ ਕਿ ਵੀਡੀਓਜ਼ ਮਿਲਿਆ ਕਰਨਗੀਆਂ।
ਹਾਂਜੀ, ਜਿੱਦਾਂ ਮੇਰਾ ਪਹਿਲਾ ਚੈਨਲ ਸੀਗਾ ਰੌਣਕਾਂ ਪੰਜਾਬ ਦੀਆਂ, ਮੈਂ ਹੁਣ ਇੱਕ ਹੋਰ ਨਿਊ ਚੈਨਲ ਬਣਾਇਆ ਸਪੈਸ਼ਲੀ ਲੋਕ ਗੀਤ ਵਾਸਤੇ, ਜਿੱਦਾਂ ਲੋਕ ਗੀਤ, ਦੋਹੇ, ਜੋ ਵੀ ਆਪਣੀਆਂ ਬੋਲੀਆਂ ਲੋਪ ਹੋ ਰਹੀਆਂ ਨੇ, ਅਤੇ ਉਹਨਾਂ 'ਤੇ ਮੈਂ ਇੱਕ ਆਪਣਾ ਨਵਾਂ ਚੈਨਲ ਬਣਾਇਆ। ਸੋ ਮੈਂ ਵੀਡੀਓ ਉਸ ਚੈਨਲ 'ਤੇ ਸ਼ੇਅਰ ਕਰਨ ਵਾਲੀ ਹਾਂ, ਅਤੇ ਤੁਸੀਂ ਲਾਈਕ, ਕਮੈਂਟ ਅਤੇ ਮੇਰੀ ਸਪੋਰਟ ਜ਼ਰੂਰ ਕਰਨਾ। ਸੋ ਮੈਂ ਹੁਣ ਅੱਜ ਨਿੰਮੀ ਭੈਣ ਦੇ ਘਰ ਆਈ ਹੋਈ ਹਾਂ। ਨਿੰਮੀ ਭੈਣ ਮੇਰਾ ਸਾਥ ਦੇਣਗੇ, ਦਓਗੇ ਨਾ?
ਹੂੰ।
ਹਾਂਜੀ, ਤੁਹਾਨੂੰ ਅਸੀਂ ਇਕੱਠੀਆਂ ਦੋਵੇਂ ਭੈਣਾਂ ਇੱਕ ਕੋਈ ਗੀਤ ਤੁਹਾਡੇ ਰੂਬਰੂ ਕਰਵਾਵਾਂਗੇ।
ਬਹੁਤ ਹੀ ਪਿਆਰਾ ਸੋਹਣਾ ਜਿਹਾ ਗੀਤ ਹੈ ਉਹ, ਤੇ ਪਤੀ ਪਤਨੀ ਦਾ ਗੀਤ ਹੈ। ਤੇ ਜਦੋਂ ਮਤਲਬ ਕਿ ਵੀ ਉਹਦਾ ਪਤੀ ਨੌਕਰੀ ਤੇ ਜਾਂਦਾ ਹੈਗਾ, ਬਾਹਰ ਜਾਂਦਾ ਕਿਸੇ ਹੋਰ ਕੰਟਰੀ 'ਚ ਜਾਂ ਕਿਤੇ ਵੀ, ਮਤਲਬ ਕਿ ਉਹ ਫੌਜੀ ਹੁੰਦਾ ਹੈਗਾ, ਤੇ ਉਸ ਉਹ ਫਿਰ ਆਪਣੇ ਪਤੀ ਨੂੰ ਰੋਕਦੀ ਹੈ, ਕਹਿੰਦੀ ਵੀ ਇੰਨੀ ਦੂਰ ਕਲਕੱਤਿਆਂ 'ਚ ਨਾ ਜਾ, ਤੇ ਕਲਕੱਤਾ ਬਹੁਤ ਦੂਰ ਸੁਣੀਂਦਾ। ਤੇ ਇੰਨੇ ਤਾਂ ਤੁਹਾਨੂੰ ਅਸੀਂ ਪਤੀ ਪਤਨੀ ਦੇ ਮਤਲਬ ਕਿ ਪਿਆਰ ਵਾਲਾ ਇਹ ਗੀਤ ਅਸੀਂ ਤੁਹਾਨੂੰ ਸੁਣਾ ਰਹੇ ਹਾਂ। ਤੇ ਉਹਨੂੰ ਰੋਕ ਰਹੀ ਹੈ ਕਿ ਤੁ- ਤੁਸੀਂ ਵੀ ਦੇਸਾਂ ਪ੍ਰਦੇਸਾਂ 'ਚ ਨਾ ਜਾਓ, ਕਿਉਂਕਿ ਉਹਦਾ ਦਿਲ ਨਹੀਂ ਲੱਗਦਾ ਹੈਗਾ। ਕਿੰਨੇ ਕਿੰਨੇ ਸਾਲ ਉਹਨਾਂ ਦੇ ਪਤੀ ਮੁੜਦੇ ਨਹੀਂ ਸੀਗੇ ਉਦੋਂ ਫੌਜੀ। ਤੇ ਇਸ ਕਰਕੇ ਬਹੁਤ ਸੋਹਣਾ ਪਿਆਰਾ ਜਿਹਾ ਗੀਤ ਹੈ, ਸੁਣੋ ਜੀ ਫਿਰ ਪਤੀ ਪਤਨੀ ਵਾਲਾ ਗੀਤ। ਚਲੋ।
ਟਿੱਕਾ ਕਰਾ ਕੇ ਦੇ ਗਿਆ ਨੀ ਪੁੱਤ ਰਾਜੇ ਦਾ, ਕੋਕੇ ਦੀ ਲਾਗਿਆ ਸਾਈ, ਕਿ ਤੇਰੇ ਲੜ ਲਾਈ ਬਿਨੌਕਰ ਨਾ ਜਾਈ ਵੇ। ਕਲਕੱਤਾ ਦਾ ਦੂਰ ਵਿਛੋੜੇ ਨਾ ਪਾਈ ਵੇ।
ਸੁਣੀ ਕੰਠੀ
ਕਰਾ ਕੇ ਦੇ ਗਿਆ ਨੀ ਪੁੱਤ ਰਾਜੇ ਦਾ,
ਕੋਕੇ ਦੀ
ਗਿਆ ਸਾਈ, ਕਿ ਤੇਰੇ ਲੜ ਲਾਈ ਵੇ ਨੌਕਰ ਨਾ ਜਾ।
ਭੈਣਾ ਭੈਣਾ ਤੂੰ ਹੱਸੀ। ਹੁਣ ਨਿਗਾਹ ਦਾ ਗੀਤ ਤੇ ਮੇਰਾ ਆਹੀ ਹਾਲ ਹੈ, ਜਦੋਂ ਗੀਤ ਆ ਜਾਂਦੀ ਉਹ ਵੀ ਉਹੀ ਕੁਛ ਕਰਦੀ ਆ, ਅੱਧਾ ਘੰਟਾ ਹੁੰਦੀ, ਫਿਰ ਮੈਂ ਅਸੀਂ ਰੁੱਸ ਰੁੱਸ ਕੇ ਇੱਧਰ ਉੱਧਰ ਭੱਜਦੀ ਹੁੰਦੀ ਹਾਂ। ਮੈਂ ਕਿਹਾ ਤੂੰ ਐਂ ਕਰਦੀ ਆ ਕੋਈ ਮੈਨੂੰ, ਤੂੰ ਹੱਸਦੀ ਆ ਕੋਈ ਤੂੰ ਆ, ਹੁਣ ਤੂੰ ਤਾਂ ਹੱਸੀ ਆ, ਹੁਣ ਤੂੰ ਹੱਸੀ ਆ, ਇਹ ਕਰ ਹੁੰਦੀ ਹੈ। ਹੁਣ ਲੈ ਮੈਂ ਜਮਾਂ ਨਹੀਂ।
ਚੱਲ ਯਾਰ, ਹੁਣ ਗਾਨੇ ਹੁਣ ਚੱਲ ਠੀਕ ਹੈ, ਹੱਸੀ ਨਾ ਚੰਗਾ।
ਹੁਣ ਦੇਖਾਂਗੇ ਲੈ ਕੇ ਵੀ। ਬਸ ਇੰਨੀ ਇੱਧਰ ਤੂੰ ਇੱਧਰ ਨੂੰ ਝਾਕ, ਮੈਂ ਇੱਧਰ ਨੂੰ ਝਾਕ, ਤੂੰ ਉੱਧਰ ਨੂੰ ਝਾਕ, ਬਸ। ਨੱਥ ਕਰਾ ਕੇ ਦੇ ਗਿਆ ਨੀ ਪੁੱਤ ਰਾਜੇ ਦਾ, ਕੋਕੇ।
ਪੀਚੋ ਜੀ ਹਟਦੀ ਨਹੀਂ।
ਯਾਰ ਭੈਣਾਂ ਭੈਣਾਂ ਦੀ ਹਾਸੇ ਨਿਕਲਦੇ, ਕੀ ਕਰੀਏ ਹੁਣ ਅਸੀਂ?
ਹਾਏ ਸੱਚੀ ਆਪਾਂ ਗੀਤ ਨਹੀਂ ਗਾ ਸਕਦੇ ਭੈਣਾਂ ਭੈਣਾਂ, ਬਚਪਨ ਹੀ ਯਾਦ ਆ ਜਾਂਦਾ। ਸਹੀ ਗੱਲ ਹੈ। ਚਲ ਹੁਣ ਨਹੀਂ ਹੱਸਦੇ, ਚੱਲ।
ਗਿਆ ਨੀ ਪੁੱਤ ਰਾਜੇ ਦਾ ਕਿਹੜੀ ਲਾ ਗਿਆ ਸਾਈ ਮੈਂ ਤੇਰੇ।
ਚੱਲ ਗਾ, ਹੁਣ ਨਹੀਂ ਹੱਸਦੇਗੇ, ਚਲੋ।
ਨੱਥ ਕਰਾ ਕੇ ਦੇਗੀ।
ਬਈ ਥੋੜੀ ਦੀ ਦੂਰ ਵਿਛੋੜੇ ਨਾ ਪਾਈ ਵੇ। ਅਸਾਂ ਜੋਗੀ ਦੂਰੀ।
ਹਾਏ ਬੀਬੀ ਹੱਸੀ ਜਾਂਦੀ ਹੈ, ਗਾਣਾ ਹੀ ਕੋਈ।
ਬੀਬੀ ਤੁਸੀਂ ਇਹ ਗਾ ਦੋ, ਬੀਬੀ ਤੁਸੀਂ ਇਹ ਗਾ ਦੋ ਗੀਤ ਸਾਡਾ।
ਚੱਲ।
ਸੂਈ ਕਰਾ ਕੇ ਦੇ ਗਿਆ ਨੀ ਪੁੱਤ ਰਾਜੇ ਦਾ, ਟਿੱਕੇ ਦੀ ਲਾਗੀ ਸਾਈ ਵੇ ਤੇਰੇ ਲੜ ਲਾਈ ਵੇ ਨੌਕਰ ਨਾ ਜਾਈ ਵੇ। ਕਲਕੱਤਾ ਸੁਣੀਂਦਾ ਦੂਰ ਵਿਛੋੜੇ ਨਾ ਪਾਈ ਵੇ। ਦੇਖੋ ਉਵੇਂ ਹੱਸਣ ਲੱਗ ਜਾਂਦੇ, ਦੇਖ ਲਓ ਜੀ। ਲੈ ਹੁਣ ਕੀ ਕਰਾਂ ਮੈਂ, ਗੀਤ ਗਾਉਂਦੀ ਨਹੀਂ ਮੇਰੇ ਨਾਲ।
ਸ਼ੁਕਰ ਹੈ ਪੂਰਾ ਹੋ ਗਿਆ।
ਇੰਨਾ ਸੋਹਣਾ।
ਕੰਠੀ ਕਰਾ ਕੇ ਦੇ ਗਿਆ ਨੀ
ਪੁੱਤ ਰਾਜੇ ਦਾ, ਕਾਟਿਆਂ ਦੀ
ਲਾ ਗਿਆ ਸਾਈ ਕਿ ਤੇਰੇ ਲੜ ਲਾਈ ਵੇ ਨੌਕਰ ਨਾ ਜਾਈ ਵੇ।
ਬੰਬਈ
ਸੁਣੀ ਦੀ ਦੂਰ ਵਿਛੋੜੇ ਨਾ ਪਾਈ ਵੇ।
ਹੋ ਗਈ।
ਗਜਰੇ ਕਰਾ ਕੇ ਦੇ ਗਿਆ ਨੀ ਪੁੱਤ ਰਾਜੇ ਦਾ, ਝਾਂਜਰ ਲਾ ਗਿਆ ਸਾਈ ਕਿ ਤੇਰੇ ਲੜ ਲਾਈ ਵੇ ਨੌਕਰ ਨਾ ਜਾਈ ਵੇ।
ਜੰਮੂ
ਸੁਣੀ ਦਾ ਦੂਰ ਵਿਛੋੜੇ ਨਾ ਪਾਈ ਵੇ।
ਸ਼ੁਕਰ ਹੈ ਹੁਣ ਹਾਸਾ ਨਹੀਂ ਆਇਆ। ਨੀ ਰਵਨੀਤ ਭੈਣੇ।
ਹਾਂ ਭੈਣਾ।
ਤੇ ਤੂੰ ਕੋਈ ਘੋੜੀ ਸੁਣਾ ਦੇ ਮੈਨੂੰ, ਤੂੰ ਘੋੜੀਆਂ ਕਿੰਨੀਆਂ ਸੋਹਣੀਆਂ ਜਾਣਦੀ ਐ।
ਹਾਂ, ਮੈਂ ਸੁਣਾਉਂਦੀ ਹਾਂ। ਇੱਕ ਮੇਰੀ ਨਾ ਕਾਲਜ ਟਾਈਮ ਦੀ ਸੀਗੀ ਘੋੜੀ।
ਹਾਂ, ਤੂੰ ਕਾਲਜ ਚ ਗਾਉਂਦੀ ਹੁੰਦੀ ਸੀ ਨਾ ਉਦੋਂ, ਥੋੜਾ ਸੱਭਿਆਚਾਰਕ ਪ੍ਰੋਗਰਾਮ ਚ ਨਾ।
ਵੂਮੈਨ ਕਾਲਜ 'ਚ ਮੈਂ ਪੜ੍ਹਦੀ ਸੀ, ਉੱਥੇ ਵੀ ਅਹ, ਗਿੱਧੇ ਗੁੱਦੇ 'ਚ ਮੈਂ ਬਹੁਤ ਪਾਰਟੀਸਪੇਟ ਕਰਦੀ ਸੀਗੀ ਤੇ ਉੱਥੇ ਮੈਂ ਸੁਣਾਈ ਸੀ। ਚਲੋ ਮੈਂ ਉਹੀ ਸੁਣਾਉਂਦੀ ਹਾਂ ਤੁਹਾਨੂੰ।
ਸੁਣਾ।
ਸੋਹਣਿਆ ਵੀਰਾ ਵੇ ਤੈਨੂੰ ਘੋੜੀ ਚੜ੍ਹੇਂਦੀਆਂ, ਜਦੋਂ ਜਦੋਂ ਚੜ੍ਹਿਆ ਵੀਰਾ ਘੋੜੀ ਵੇ ਤੇਰੇ ਨਾਲ ਭਰਾਵਾਂ ਦੀ ਜੋੜੀ ਵੇ ਲਟਕੇਂਦੇ ਵਾਲ ਸੁਨੇਂਦੇ। ਜਦੋਂ ਚੜ੍ਹਿਆ ਵੀਰਾ ਖਾਰੇ ਵੇ ਤੇਰਾ ਮਾਮਾ ਪਤਾਸੇ ਵਾਰੇ ਵੇ ਮਾਮੀ ਸ਼ਗਨ। ਜਦੋਂ ਵੱਜਿਆ ਸ਼ਗਨਾਂ ਦਾ ਬਾਜਾ ਵੇ ਤੇਰਾ ਭੰਗੜੇ ਪਾਉਂਦਾ ਚਾਚਾ ਵੇ ਚਾਚੀ ਸ਼ਗਨ ਮਨਾਉਂਦੀ। ਜਦੋਂ ਸ਼ਗਨਾਂ ਦਾ ਲੱਡੂ ਖਾਇਆ ਵੇ ਤੇਰਾ ਭੱਜਿਆ ਫਿਰਦਾ ਤਾਇਆ ਵੇ ਤਾਈ ਸ਼ਗਨ ਮਨਾਉਂਦੀ। ਜਦੋਂ ਲਈਆਂ ਵੀਰਾ ਲਾਵਾਂ ਵੇ ਲਾਵਾਂ ਲਾਈਆਂ ਨਾਲ ਚਾਵਾਂ ਵੇ ਲਟਕੇਂਦੇ ਵਾਲ ਸੁਨੇਂਦੇ। ਸੋਹਣਿਆ ਵੀਰਾ ਵੇ ਤੈਨੂੰ ਘੋੜੀ ਚੜ੍ਹੇਂਦੀਆਂ। ਜਦੋਂ ਭਾਬੀਆਂ ਨੇ ਪਾਇਆ ਸੁਰਮਾ ਨੈਣਾ ਵੇ ਤੇਰੀ ਭੱਜੀਆਂ ਫਿਰਨ ਭੈਣਾਂ ਵੇ ਲਟਕੇਂਦੇ ਵਾਲ ਸੁਨੇਂਦੇ। ਸੋਹਣਿਆ ਵੀਰਾ ਵੇ ਤੈਨੂੰ ਘੋੜੀ ਚੜ੍ਹੇਂਦੀਆਂ।
ਵੀਰਾ ਲੈ ਚੱਲ ਡੋਲੀ ਵੇ ਤੇਰੀ ਡੋਲੀ ਵਿੱਚ ਮਬੋਲੀ ਵੇ ਲਟਕੇਂਦੇ ਵਾਲ ਸੁਨੇਂਦੇ। ਸੋਹਣਿਆ ਵੀਰਾ ਮੈਂ ਤੈਨੂੰ ਘੋੜੀ ਚੜ੍ਹੇਨੀ ਆਂ।
ਜਦੋਂ ਮਾਂ ਨੇ ਪੀਤਾ ਪਾਣੀ ਵੇ ਤੇਰੇ ਨਾਲ ਖਲੋਤੇ ਹਾਣੀ ਵੇ ਲਟਕੇਂਦੇ ਵਾਲ ਸੁਨੇਂਦੇ।
ਸੋਹਣਿਆ।
ਵੀਰਾ ਮੈਂ ਤੈਨੂੰ
ਘੋੜੀ ਚੜ੍ਹੇਨੀ। ਜਦੋਂ ਦਿੱਤਾ ਵੀਰਾ ਪਿਆਲਾ ਵੇ ਤੇਰਾ, ਭੱਜਿਆ ਫਿਰੇ ਦਾਦਾ ਦਿਆਲਾ ਵੇ ਦਾਦੀ ਸ਼ਗਨ ਮਨਾਉਂਦੀ। ਸੋਹਣਿਆ ਵੀਰਾ ਵੇ ਤੈਨੂੰ ਘੋੜੀ ਚੜ੍ਹੇਨੀ। ਜਦੋਂ ਚੜ੍ਹਿਆ ਵੀਰਾ ਘੋੜੀ ਵੇ ਤੇਰੇ ਨਾਲ ਭਰਾਵਾਂ ਦੀ ਜੋੜੀ ਵੇ ਲਟ ਕਹਿੰਦੇ ਵਾਲ ਸੁਣੇਂਦੇ।
ਸੋਹਣਿਆ ਵੀਰਾ ਮੈਂ ਤੈਨੂੰ
ਘੋੜੀ ਚੜ੍ਹੇਨੀ।